ਸਾਡੇ ਕੋਲ ਸ਼ੂਗਰ ਦੇ ਉੱਪਰ ਵਾਲੇ ਦੀ ਕਿਰਪਾ ਨਾਲ ਬਹੁਤ ਪੇਸ਼ੈਂਟ ਨੇ ਜਿਨ੍ਹਾਂ ਨੇ ਐਲੋਪੈਥੀ ਦਵਾਈਆਂ ਵੀ ਛੱਡੀਆਂ, ਇਨਸੂਲਿਨ ਵੀ ਛਡਾਈ ਆ।
ਇਨਸੂਲਿਨ ਛੁਡਾਈ?
ਇਨਸੂਲਿਨ ਛਡਾਈ ਆ।
ਜਾਂ ਉਹ ਟੀਕੇ ਲਾਣੇ ਪੈਂਦੇ?
ਟੀਕੇ ਲਾਉਣੇ ਪੈਂਦੇ ਸੀ। ਪਹਿਲਾਂ ਤਾਂ ਅਸੀਂ ਦੂਜੀ ਬੂਟੀ ਦਿੰਦੇ ਸੀਗੇ, ਉਹ ਚੱਕੀ ਆਹ ਜਿਹੜੀ ਆ, ਆਹ ਦਿੰਦੇ ਸੀ। ਹੁਣ ਵੀ ਦਿੰਦੇ ਆ ਜਿਹੜੇ ਕਈ ਵਿਚਾਰੇ ਚਲੋ ਹੈਗੇ ਆ, ਨਹੀਂ ਇੰਨਾ ਪੈਸਾ ਖਰਚ ਸਕਦੇ। ਇਹ ਸਵੇਰੇ ਸ਼ਾਮ ਤਕਰੀਬਨ ਇੰਨੀ ਕੁ ਦਵਾਈ ਭਿਉਂ ਦੇਣੀ ਆ ਗਲਾਸ ਪਾਣੀ 'ਚ ਤੇ ਸ਼ਾਮ ਨੂੰ ਪੀ ਲੈਣੀ, ਪੁਣ ਕੇ ਪਾਣੀ ਪੀਣਾ ਇਕੱਲਾ। ਇਹ 2-3 ਮਹੀਨੇ ਦੇ ਵਿੱਚ ਗੋਲੀ ਬੰਦ ਕਰਾਉਂਦੀ ਆ। ਜਿਹੜੇ ਬੰਦੇ ਇਹ ਨਹੀਂ ਪੀ ਸਕਦੇ ਕਿਉਂਕਿ ਕੌੜੀ ਆ।
ਕਹਿ ਰਹੇ ਹੋ ਵੀ ਵੱਡੀ ਗੱਲ ਕਹਿ ਰਹੇ ਹੋ ਵੀ ਇਹ ਸ਼ੂਗਰ ਦੀ ਦਵਾਈ ਬੰਦ ਕਰਾ ਸਕਦਾ ਹੈ?
ਹੋ ਜਾਂਦੀ ਆ, ਕੁਛ ਨਹੀਂ ਗੱਲ ਹੈਗੀ ਇਹ।
ਬੜੀ ਆਰਾਮ ਦੀ ਗੱਲ ਹੈ ਤੁਹਾਡੀ।
ਨਹੀਂ, ਦੇਖੋ, ਜਿਹਨੇ ਕੁਛ ਖਾਸ ਗੱਲ ਨਹੀਂ, ਜਿਨ੍ਹਾਂ ਨੇ ਛੱਡੀ ਆ ਉਹ ਸਾਰਿਆਂ ਨੂੰ ਪਤਾ, ਦੇਖੀ ਜਾਣਗੇ ਉਹ ਵੀ ਕਿਹੜੀ ਦਵਾਈ ਦਿਖਾ ਰਹੇ ਹਾਂ ਤੇ ਕਿਹਨਾਂ ਨੇ ਛੱਡੀ ਆ ਉਹ ਵੀ ਦੱਸਣਗੇ ਤੁਹਾਨੂੰ ਵੀ ਅਸੀਂ ਛੱਡਤੀ ਆ। ਇਹ ਕੌੜੀ ਆ, ਕੌੜੀ ਪੀਣ ਕਰਕੇ ਕਈ ਬੰਦੇ ਜਿਹੜੇ ਆ ਨਹੀਂ ਲੈਂਦੇ ਇਹਨੂੰ। ਫਿਰ ਹਾਂ, ਇਹਦੇ ਵਾਸਤੇ ਫਿਰ ਅਸੀਂ ਕੈਪਸੂਲ ਬਣਾਇਆ ਇਹਦਾ ਸਟੈਕਟ। ਇਹ ਸਟੈਕਟ ਬੇਸ ਆ। ਇਹ ਜਿਹੜੇ ਕੈਪਸੂਲ ਨੇ ਨਾ, ਇਹਦਾ ਸ਼ੂਗਰੀਜ਼ ਕਰਕੇ ਨਾਮ ਆ, ਇਹ ਸਾਡਾ ਰਜਿਸਟਰਡ ਆ। ਇਹ ਦੋ ਕੈਪਸੂਲ ਸਵੇਰੇ, ਦੋ ਸ਼ਾਮ ਨੂੰ ਅਸੀਂ ਦਿੰਦੇ ਆ। ਦੋ ਦੋ ਕੈਪਸੂਲ ਦੇਣ ਦੇ ਨਾਲ ਤਕਰੀਬਨ ਉਹੀ ਐਵਰੇਜ 1.5-2 ਮਹੀਨੇ, 2.5 ਮਹੀਨੇ, ਕੋਈ ਹੱਦ 3 ਮਹੀਨੇ 'ਚ ਗੋਲੀ ਬੰਦ ਹੋ ਜਾਂਦੀ ਆ। ਜਿਹੜੀ ਇਨਸੂਲਿਨ ਆ ਉਹ ਸਲੋ ਸਲੋ ਘਟਦੀ ਆ, ਸਲੋ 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 ਘਟਦੀ ਘਟਦੀ ਘਟਦੀ, ਕਈ ਵਾਰੀ 3 ਤੋਂ 4 ਮਹੀਨੇ ਲੱਗ ਜਾਂਦੇ ਆ, ਹੋ ਜਾਂਦੀ ਉਹ ਵੀ ਬੰਦ। ਕੋਈ ਗੱਲ ਨਹੀਂ, ਦਵਾਈ ਨੇ ਤਾਂ ਦਵਾਈ ਨੇ ਕੰਮ ਕਰਨਾ ਹੀ ਆ ਨਾ। ਜਿਹੜੀਆਂ ਉਹ ਦਵਾਈਆਂ ਨੇ ਉਹ ਅਕਸਰ ਕਿਤੇ ਨਾ ਕਿਤੇ ਤਾਂ ਧਰਤੀ ਚੋਂ ਹੀ ਪੈਦਾ ਹੋਈਆਂ ਐ, ਕੋਈ ਹਵਾ ਚੋਂ ਤਾਂ ਨਹੀਂ ਆ ਗਈਆਂ।
ਹਾਂਜੀ ਹਾਂਜੀ
ਆਈਆਂ ਤਾਂ ਉਹ ਵੀ ਧਰਤੀ ਚੋਂ ਹੀ ਆ ਨਾ।
ਧਰਤੀ 'ਚ।
ਤੇ ਬਸ ਫਿਰ ਕੁਛ ਨਾ ਕੁਛ ਇਹ ਸਿਸਟਰ ਕੰਸਰਨ ਤਾਂ ਹੈਗਾ ਹੀ ਆ ਨਾ। ਇਹ ਇਸ ਕਰਕੇ ਇਹ ਦਵਾਈਆਂ ਅਸਰ ਕਰਦੀਆਂ। ਪਰ ਕੈਮੀਕਲ ਬੇਸ ਹੋਣ ਕਰਕੇ ਉਹ ਥੋੜ੍ਹੀ ਜਿਹੀਆਂ ਨੁਕਸਾਨ ਕਰ ਜਾਂਦੀਆਂ ਨੇ। ਇਹ ਤੁਸੀਂ ਦੋ ਖਾ ਲਓ, ਚਾਰ ਖਾ ਲਓ, ਇੱਕ ਖਾ ਲਓ, ਤਿੰਨ ਖਾ ਲਓ, ਕੋਈ ਨੁਕਸਾਨ ਥੋੜ੍ਹੀ ਕਰਨਾ ਇਹਦਾ। ਇਹ ਫਾਇਦਾ ਕਰਦੀ ਆ ਸ਼ੂਗਰ ਤੇ ਅਸਰ ਵਧੀਆ ਕਰਦੀਆਂ ਨੇ। ਜਿਹੜੇ ਬੰਦਿਆਂ ਦੇ ਸ਼ੂਗਰ ਦੇ ਕਾਰਨ ਮੈਂ ਦੇਖੋ ਹੁਣ ਤੁਹਾਨੂੰ, ਹੁਣ ਪਹਿਲਾਂ ਤੁਸੀਂ ਇਹਨੂੰ ਬਹੁਤ ਵੱਡੀ ਗੱਲ ਸਮਝਦੇ ਕਿ ਮੈਂ ਵੱਡੀ ਗੱਲ ਕਰਤੀ, ਤੁਸੀਂ ਕਹਿ ਰਹੇ ਸੀ, ਮੈਂ ਨਹੀਂ ਕਹਿੰਦਾ ਵੀ ਇਹ ਤਾਂ ਆਮ ਗੱਲ ਆ, ਛੋਟੀ ਆ, ਵੀ ਕੈਪਸੂਲ ਗੋਲੀਆਂ ਬੰਦ ਹੋ ਜਾਣੀਆਂ। ਹੁਣ ਤੁਹਾਨੂੰ ਵੱਡੀ ਗੱਲ ਕਰਦਾ ਮੈਂ। ਜਿਹੜੇ ਬੰਦਿਆਂ ਦੇ ਸ਼ੂਗਰ ਕਾਰਨ ਉਂਗਲਾਂ ਵੱਢੀਆਂ, ਪੈਰ ਵੱਢ ਹੋ ਰਹੇ ਆ, ਲੱਤਾਂ ਵੱਢ ਹੋ ਰਹੀਆਂ, ਠੀਕ ਆ, ਆ ਜਾਓ, 3 ਮਹੀਨੇ ਦੋ ਦੇ, 3 ਮਹੀਨੇ ਦਵਾਈ ਦਿਓ। ਉਹੀ ਪੈਰ ਡਾਕਟਰ ਜਿਹੜਾ ਕਹਿੰਦਾ ਵੀ ਇਹਨੂੰ ਹੁਣੇ ਵੱਢਣਾ ਪਊਗਾ 3 ਮਹੀਨੇ ਬਾਅਦ, ਡਾਕਟਰ ਨੂੰ ਦਿਖਾਇਓ ਜਾ ਕੇ, ਉਹ ਕਹੂਗਾ ਨਹੀਂ, ਲੋੜ ਨਹੀਂ ਹੈਗੀ ਵੱਢਣ ਦੀ, ਪੈਰ ਵੀ ਠੀਕ। ਜਿਹੜੇ ਬੰਦੇ ਕਹਿੰਦੇ ਆ ਵੀ ਸਾਡੇ ਪੈਰ ਸੁੰਨ ਹੋਣ ਲੱਗ ਗਏ, ਲੱਤਾਂ ਸੁੰਨ ਹੋਣ ਲੱਗ ਗਈਆਂ ਸ਼ੂਗਰ ਕਰਕੇ, ਸਾਡਾ ਲੱਤਾਂ ਸੁੰਨ, ਪਤਾ ਨਹੀਂ ਲੱਗਦਾ, ਤੁਰੇ ਜਾਂਦੇ ਚੱਪਲ ਲਹਿ ਜਾਂਦੀ ਆ, 3 ਮਹੀਨੇ ਦਵਾਈ ਖਿਲਾ ਕੇ ਬਾਅਦ ਚ ਪੁੱਛੋ ਤੇਰੇ ਚੱਪਲ ਲੱਥਦੀ ਹੁਣ? ਨਹੀਂ ਲੱਥੂਗੀ। ਉਹ ਕਹੂਗਾ ਹੁਣ ਤਾਂ ਪੈਰ ਤੇ ਕੀੜੀ ਚੜ੍ਹੀ ਵੀ ਦੱਸਦੀ ਆ ਵੀ ਮੇਰੇ ਸੁੰਨ ਨਹੀਂ ਹੈਗੀ। ਇਹ ਵੱਡੀ ਗੱਲ ਆ, ਆਹ ਵੱਡੀ ਗੱਲ ਨਹੀਂ ਕਿ ਗੋਲੀ ਛਡਾ ਦੇਣੀ।
ਉਹ ਦਵਾਈ ਖਾਣ ਦੇ ਨਾਲ ਜੇ ਇਹ ਅਸਰ ਹੋ ਰਿਹਾ ਤਾਂ ਇਹਦਾ ਮਤਲਬ ਇਹ ਆ ਕਿ ਇਹ ਵਾਕਈ ਕਰਦੀ ਆ ਠੀਕ। ਪਰ ਇੱਥੇ ਬਹੁਤ ਇਹੋ ਜਿਹੇ ਮਹਾਰਥੀ ਵੀ ਹੈਗੇ ਨੇ ਜਿਹੜੇ ਦੇਸੀ ਦਵਾਈ ਦੇ ਵਿੱਚ ਪਾ ਪਾ ਕੇ ਅੰਗਰੇਜ਼ੀ ਗੋਲੀਆਂ ਘੋਟ ਘੋਟ ਕੇ ਗੋਲੀਆਂ ਬਣਾ ਬਣਾ ਕੇ ਲੋਕਾਂ ਨੂੰ ਬੇਵਕੂਫ ਵੀ ਬਣਾਈ ਜਾਂਦੇ ਨੇ। ਪਰ ਉਹਨੇ ਆਹ ਕੰਮ ਨਹੀਂ ਨਾ ਕਰ ਦੇਣਾ, ਨਾ ਉਹਨੇ ਪੈਰ ਠੀਕ ਕਰਨੇ, ਨਾ ਉਹਨੇ ਪੈਰਾਂ ਦੀ ਸੁੰਨਪਣ ਹਟਾਉਣਾ। ਜੇ ਕੁਝ ਪਾਇਆ ਹੋਊਗਾ ਤਾਂ ਹਟਾਊ, ਉਹ ਤਾਂ ਜਿਹੜੀ ਉਹ ਦੇ ਰਹੇ ਘੋਲ ਘੋਲ ਕੇ, ਉਹ ਤਾਂ ਪਹਿਲਾਂ ਵੀ ਖਾਂਦੇ ਨੇ।
ਹਟਾਊਗੀ।
ਆਹ ਵੱਡੀ ਗੱਲ ਆ।
ਲੋਕਾਂ ਨੂੰ ਅੱਖਾਂ ਦੀਆਂ ਨਾ, ਜਿਵੇਂ ਮੋਤੀਆ ਹੋ ਗਿਆ, ਚਿੱਟਾ ਮੋਤੀਆ, ਕਾਲਾ ਮੋਤੀਆ, ਇਹ ਵੀ ਬੜੀ ਦਿੱਕਤ ਹੁੰਦੀ ਆ, ਆਪਰੇਸ਼ਨਸ ਕਰਾਉਣੇ ਪੈਂਦੇ ਆ। ਮੈਂ ਇਸ ਤਾਂ ਸਵਾਲ ਪੁੱਛਿਆ ਵੀ ਤੁਸੀਂ ਇੱਕ ਨੁਸਖਾ ਦੱਸਿਆ ਸੀਗਾ, ਉਹ ਲੋਕੀ ਬੜੇ ਫੈਨ ਵੀ ਹੋਏ ਸੀ ਉਹ ਨੁਸਖੇ ਦੇ, ਵੀ ਕਾਲਾ ਮੋਤੀਆ ਬਾਰੇ ਜਾਂ ਚਿੱਟਾ ਮੋਤੀਆ ਬਾਰੇ। ਕੀ ਇਹ ਆਯੁਰਵੈਦ ਇਸ ਦਾ ਇਲਾਜ ਅੱਖਾਂ ਦੀ ਬਿਮਾਰੀ ਦਾ ਕਰ ਸਕਦਾ?
ਬਿਲਕੁਲ ਹੈਗਾ, ਬਿਲਕੁਲ ਹੈਗਾ। ਜਿਹੜੀ ਚੀਜ਼ ਦਾ ਨਹੀਂ ਹੈਗਾ ਪਹਿਲਾਂ ਉਹਦਾ ਹੀ ਸੁਣ ਲਓ।
ਕਿਹੜੀ ਚੀਜ਼ ਦਾ ਨਹੀਂ ਹੈ?
ਕਾਲੇ ਮੋਤੀਆ ਦੇ ਨਹੀਂ ਹੈਗਾ।
ਕਾਲੇ ਮੋਤੀਆ ਦਾ ਕੋਈ ਇਲਾਜ ਨਹੀਂ?
ਦੁਨੀਆ ਤੇ ਕਾਲੇ ਮੋਤੀਆ ਦਾ ਇਲਾਜ ਨਹੀਂ ਹੈਗਾ ਆਯੁਰਵੈਦ ਨੂੰ ਛੱਡ ਕੇ।
ਅੱਛਾ, ਆਯੁਰਵੈਦ ਨੂੰ ਛੱਡ ਕੇ ਨਹੀਂ ਹੈਗਾ।
ਆਯੁਰਵੈਦ ਨੂੰ ਛੱਡ ਕੇ।
ਪਰ ਉਹ ਸਰਜਰੀਜ਼ ਹੁੰਦੀਆਂ ਨੇ, ਮਾਡਰਨ ਸਾਇੰਸ ਕਰ ਰਹੀ ਆ ਸਰਜਰੀਆਂ, ਮੈਡੀਕਲ ਟ੍ਰੀਟਮੈਂਟ ਹੋ ਰਹੇ ਨੇ।
ਸਾਰਾ ਕੁਝ ਕਰਦੇ। ਦੇਖੋ ਉਹਨਾਂ ਦੇ ਰਿਜ਼ਲਟ ਦੇਖੋ, ਕਰਨ ਤੋਂ ਬਾਅਦ ਕੀ ਹੁੰਦਾ, ਨੁਕਸਾਨ ਹੀ ਹੋਇਆ, ਫਾਇਦਾ ਤਾਂ ਕਦੇ ਨਹੀਂ ਹੋਇਆ। ਸਾਰੀ ਉਮਰ ਦਵਾਈ ਪਾਉਣੀ, ਠੀਕ ਆ। ਅਸੀਂ ਤਾਂ ਸਿਰਫ ਛੋਟੀ ਜਿਹੀ ਦਵਾਈ ਕਹਿੰਦੇ ਆ। ਜਿਹਨੂੰ ਕਾਲਾ ਮੋਤੀਆ ਹੁਣ ਤੱਕ ਮੇਰਾ ਖਿਆਲ ਆ ਵੀ ਸ਼ਾਇਦ ਗਿਣਤੀ ਤੋਂ ਵੱਧ ਆ, 10-15 ਹਜ਼ਾਰ ਦੀ ਗਿਣਤੀ ਤੋਂ ਵੱਧ ਆ, 20,000 ਦੇ ਕਰੀਬ ਚਲੇ ਗਏ ਹੋਣਗੇ ਲੋਕ ਜਿਹੜੇ ਠੀਕ ਹੋਏ ਆ ਕਾਲੇ ਮੋਤੀ ਵਾਲੇ। ਦਵਾਈ ਕੀ ਆ? ਤੁਸੀਂ ਰਸ ਲੈਣਾ ਅਦਰਕ ਦਾ। ਨੋਟ ਇੱਕ ਹੋਰ ਧਿਆਨ ਰੱਖਿਓ, ਕਈ ਬੰਦੇ ਕੱਚਾ ਜਿਹੜਾ ਨਵਾਂ ਅਦਰਕ ਆ ਜਾਂਦਾ ਨਾ, ਉਹਦਾ ਰਸ ਕੱਢਦੇ ਆ, ਉਹ ਨਹੀਂ ਕੱਢਣਾ। ਪੱਕਾ ਰਸ ਜਿਹਦੇ ਵਿੱਚ ਧਾਗੇ ਬਣ ਜਾਂਦੇ ਨੇ, ਉਹਨੂੰ ਚੀਰ ਲਓ, ਕੁੱਟ ਲਓ, ਮਿਕਸੀ 'ਚ ਗ੍ਰਾਈਂਡ ਕਰਕੇ ਉਹਦਾ ਰਸ ਕੱਢ ਲਓ।
ਠੀਕ,
ਰਸ ਕੱਢ ਕੇ ਇੱਕ ਚਮਚ ਰਸ ਪਾ ਲਿਆ, ਇੱਕ ਚਮਚ ਛੋਟੀ ਮੱਖੀ ਦਾ ਸ਼ਹਿਦ ਪਾ ਲਿਆ, ਮਿਕਸ ਕਰ ਲਓ। ਉਹਨੂੰ ਫੇਰ ਕੱਪੜੇ 'ਚ ਪੁਣ ਲਓ, ਕੱਪੜੇ ਨਾਲ ਪੁਣ ਕੇ ਉਹਨੂੰ ਡਰੋਪਰ 'ਚ ਪਾ ਲਓ। ਇੱਕ ਬੂੰਦ ਸਵੇਰੇ, ਇੱਕ ਸ਼ਾਮ ਪਾ ਲਓ। ਸਿਰਫ 90 ਦਿਨ, 90 ਦਿਨ ਪੂਰੇ ਨਹੀਂ ਹੋਣੇ, ਪਹਿਲਾਂ ਹੀ ਖਤਮ ਹੋ ਜਾਣਾ।
ਅੱਛਾ।
ਡਾਕਟਰ ਕਹੂਗਾ ਵੀ ਕਾਲਾ ਮੋਤੀਆ ਤੇਰੀ ਨਹੀਂ, ਤੇਰੀ ਤਾਂ ਰਿਪੋਰਟ ਗਲਤ ਆ।
ਠੀਕ ਹੋਇਆ ਤੁਹਾਡੇ ਕੋਲ ਆਏ ਲੋਕ?
ਮੈਂ ਤੁਹਾਨੂੰ ਗਿਣਤੀ ਪਹਿਲਾਂ ਦੱਸਤੀ ਵੀ 10 ਤੋਂ 20 ਹਜ਼ਾਰ ਬੰਦਾ ਠੀਕ ਹੋਇਆ।
10 ਤੋਂ 20 ਹਜ਼ਾਰ।
ਮੇਰੇ ਕੋਲੇ ਤੁਹਾਨੂੰ ਪਹਿਲਾਂ ਵੀ ਮੇਰੇ ਖਿਆਲ ਇੱਕ ਵਾਰ ਮੈਂ ਦੱਸੀ ਸੀ, ਮੈਂ ਬੈਠਾ ਤੇ 7-8 ਬਾਊ ਨਾ ਪੂਰੇ ਐਨ ਲੰਬੇ ਜਵਾਨ, ਜਿਵੇਂ ਕਿਸੇ CRP ਦੇ ਲੱਗਦਾ ਸੀ ਮੈਨੂੰ, CRP ਦੇ ਜਵਾਨ ਆ ਕੇ ਬੈਠੇ, ਲਾਈਨ ਬਾਈ ਲਾਈਨ ਬਾਈ ਵਾਰੀ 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 ਆਏ। ਤੇ ਜਦੋਂ ਉਹਨਾਂ ਦੀ ਵਾਰੀ ਆਈ ਤੇ ਮੈਂ ਕਿਹਾ ਜੀ ਬੈਠੋ। ਬੈਠ ਕੇ ਉਹਨੇ ਹੱਥ ਜੋੜ ਕੇ ਵਿਚਾਰੇ ਖੜੇ। ਮੈਂ ਕਿਹਾ ਵੀ ਯਾਰ ਸ਼ਾਇਦ ਕਿਸੇ ਨਾ ਮਹਿਕਮੇ ਵੱਲੋਂ ਆਏ ਆ। ਮੈਂ ਕਿਹਾ ਜੀ ਦੱਸੋ। ਕਹਿੰਦੇ ਜੀ ਅਸੀਂ ਸਿਰਫ ਤੁਹਾਡਾ ਧੰਨਵਾਦ ਕਰਨ ਆਏ ਆ, ਤੁਹਾਨੂੰ ਮਿਲਣਾ ਹੀ ਸੀ।
ਅੱਛਾ।
ਮੈਂ ਕਿਹਾ ਕੀ ਹੋ ਗਿਆ ਵੀ ਦੱਸੋ, ਹੁਕਮ ਕਰੋ, ਚਾਹ ਪੀਓ। ਕਹਿੰਦੇ ਨਹੀਂ, ਕਹਿੰਦੇ ਸਾਡੇ ਕਹਿੰਦਾ ਆ ਜਵਾਨ ਆ, ਕਹਿੰਦਾ ਇਹਨੂੰ ਕਾਲਾ ਮੋਤੀਆ ਹੋ ਗਿਆ, ਕਹਿੰਦਾ ਇਹਦੀ ਨੌਕਰੀ ਖਤਰੇ 'ਚ ਪੈ ਗਈ ਕਾਲੇ ਮੋਤੀਏ ਕਰਕੇ। ਕਹਿੰਦਾ ਅਸੀਂ ਬੜਾ ਜ਼ੋਰ ਲਾ ਲਿਆ, ਕਹਿੰਦਾ ਸਾਡੇ ਕੋਲੋਂ ਨਹੀਂ ਇਹ ਲੋਟ ਆਇਆ। ਕਹਿੰਦਾ ਤੁਹਾਡੀ ਮੈਂ ਤਾਂ ਵੀਡੀਓ ਦੇਖੀ ਮੈਂ, ਕਹਿੰਦਾ ਤੁਹਾਡੀ ਵੀਡੀਓ ਦੇਖ ਕੇ ਕਹਿੰਦਾ ਤੁਹਾਡੇ ਕੋਲੋਂ ਦਵਾਈ ਨਹੀਂ ਮੰਗਾਈ, ਘਰੇ ਬਣਾਈ ਨੇ ਦਵਾਈ। ਉਹ ਸ਼ਾਇਦ ਰਾਜਸਥਾਨ ਦਾ ਸੀਗਾ, ਉਹਨਾਂ ਨੂੰ ਛੋਟੀ ਮੱਖੀ ਦਾ ਸ਼ਹਿਦ ਵੀ ਮਿਲ ਜਾਂਦਾ ਉੱਧਰ। ਘਰੇ ਦਵਾਈ ਬਣਾਈ, ਕਹਿੰਦਾ ਇਹਨਾਂ ਨੇ 2-3 ਮਹੀਨੇ ਦਵਾਈ ਪਾਈ ਆ। ਕਹਿੰਦਾ ਅੱਜ ਕਹਿੰਦਾ ਨਵੀਂ ਰਿਪੋਰਟ ਕਰਾਈ ਆ, 15 ਦਿਨ ਪਹਿਲਾਂ ਕਹਿੰਦਾ ਇੱਕ ਹੋਰ ਡਾਕਟਰ ਤੋਂ ਰਿਪੋਰਟ ਕਰਾਈ ਆ, ਦੋਵੇਂ ਨਿਲ ਨੇ। ਕਹਿੰਦਾ ਇਹ ਡਾਕਟਰ ਕਹਿੰਦਾ ਵੀ ਮੈਂ ਕਹਿੰਦਾ ਉਹਨਾਂ ਨੂੰ ਮਿਲ ਕੇ ਜ਼ਰੂਰ ਆਉਣਾ, ਕਹਿੰਦਾ ਅਸੀਂ ਤਾਂ ਸਾਰੇ ਤਾਂ ਆਏ ਆ ਵੀ ਦੇਖ ਕੇ ਤਾਂ ਆਈਏ।
ਦੇਖ ਕੇ ਤੇ ਆਈਏ।
ਐਡਾ ਵਧੀਆ ਰਿਜ਼ਲਟ, ਜਿਸ ਚੀਜ਼ ਦਾ ਇਲਾਜ ਨਹੀਂ ਹੈਗਾ ਉਹ ਉਹਦਾ ਇਲਾਜ ਆ।
ਓਕੇ।
ਹਾਲੇ ਚਿੱਟੇ ਮੋਤੀ ਨੂੰ ਮੈਂ ਕਹਿ ਸਕਦਾ ਕਿ ਟਾਈਮ ਲੱਗ ਜੂ, 6 ਮਹੀਨੇ ਲੱਗ ਜਾਣਗੇ, ਕਾਲੇ ਮੋਤੀ ਨੂੰ ਅਸੀਂ 3 ਮਹੀਨੇ ਲੱਗਣ ਦਿੰਦੇ। ਆਯੁਰਵੈਦ ਕਿੱਥੇ ਖੜਾ, ਕੋਈ ਮੁਕਾਬਲਾ ਨਹੀਂ ਹੈਗਾ ਇਹਦਾ।
ਪਰ ਐ ਨਹੀਂ ਲੱਗਦਾ ਵੀ ਲੋਕਾਂ ਨੇ ਆਯੁਰਵੇਦ ਨੂੰ ਜੋਕ ਬਣਾ ਦਿੱਤਾ? ਅੱਜ ਕੱਲ ਜੇ ਆਯੁਰਵੇਦ ਦੇ ਨਾਂ ਤੇ ਪੋਡਕਾਸਟ ਹੁੰਦੇ ਆ ਤਾਂ ਉਹ ਜਾਣਕਾਰੀ ਨਹੀਂ ਹੁੰਦੀ ਉਹਦੇ 'ਚ।
ਗੱਲ ਇਹ ਹੈ ਵੀ ਪੈਸਾ
ਉਹਦੇ 'ਚ ਹਾਸਾ ਮਜ਼ਾਕ ਹੁੰਦਾ, ਉਹਦੇ 'ਚ ਇਹ ਹੁੰਦਾ ਵੀ ਹਾਂ ਸੈਕਸ ਬਾਰੇ ਗੱਲਾਂ ਹੁੰਦੀਆਂ, ਉਹਦੇ 'ਚ ਇਹ ਚੀਜ਼ਾਂ ਹੁੰਦੀਆਂ ਵੀ ਤੁਸੀਂ ਆਪਣੇ ਪਿਓ ਨਾਲ ਨਹੀਂ ਗੱਲ ਕਰ ਸਕਦੇ, ਇਹ ਚੀਜ਼ ਤੁਸੀਂ ਇਹਦੇ ਨਾਲ ਨਹੀਂ ਗੱਲ ਕਰ ਸਕਦੇ, ਬੜੀਆਂ ਊਟ ਪਟਾਂਗ ਜਿਹੀਆਂ ਗੱਲਾਂ ਹੁੰਦੀਆਂ।
ਦੇਖੋ ਪੈਸਾ ਜਿਹੜਾ ਨਾ ਇੱਕ ਬੰਦੇ ਦੀ ਕੁਆਲਿਟੀ ਨੂੰ ਡਾਊਨ ਕਰ ਸਕਦਾ ਹੈ। ਬਹੁਤ ਵਧੀਆ ਬੰਦਾ ਹੋਵੇ, ਅੱਤ ਦਾ ਸ਼ਰੀਫ ਹੋਵੇ, ਪੈਸੇ ਵਾਲੇ ਬੰਦੇ ਉਹਦਾ ਮਜ਼ਾਕ ਉਡਾਉਣ ਲੱਗ ਜਾਣਗੇ ਨਾ, ਉਹਨੂੰ ਬਦਨਾਮ ਕਰ ਸਕਦੇ ਆ। ਪਰ ਉਹਦੇ ਜਿਹੜੀ ਅੰਦਰਲੀ ਜਿਹੜੇ ਸ਼ਾਂਤ ਸੁਭਾਅ ਹੈ ਨਾ, ਉਹ ਟਿਕਿਆ ਰਹਿੰਦਾ। ਉਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹ ਬੰਦੇ ਫਿਰ ਪਛਤਾਉਂਦੇ ਨੇ ਵੀ ਅਸੀਂ ਜੋ ਕੀਤਾ ਉਹ ਗਲਤ ਕੀਤਾ, ਕਿਉਂਕਿ ਉਹਨੇ ਤਾਂ ਕਿਸੇ ਨੂੰ ਮਾੜਾ ਕਹਿਣਾ ਹੀ ਨਹੀਂ। ਪੈਸੇ ਵਾਲੀ ਬੰਦੇ ਆ ਜਿਹੜੇ ਇੱਧਰ ਉੱਧਰੋਂ ਜਿਹੜੇ ਇਹ ਚੀਜ਼ ਦੇ ਉੱਤੇ ਇਹੋ ਜਿਹੇ ਤੰਜ ਕੱਸਦੇ ਨੇ ਵੀ ਇਹਨੂੰ ਬਦਨਾਮ ਕਰਕੇ ਆਪਣੀਆਂ ਰੋਟੀਆਂ ਸੇਕਣ ਦੀ, ਉਹਨਾਂ ਦੀ ਆਪਣੀਆਂ ਚੱਲਦੀ ਜਾਣ, ਤਾਂ ਕਰਕੇ ਉਹ ਇੱਦਾਂ ਬਕਵਾਸ ਮਾਰਦੇ ਆ।
ਨਹੀਂ, ਉਹ ਬਕਵਾਸ ਨਹੀਂ ਮਾਰਦੇ, ਪਰ ਜਿਹੜੇ ਅਸਲ ਦੇ ਵਿੱਚ ਮੇਰਾ ਸਵਾਲ ਐ ਸੀ ਵੀ ਜਿਹੜੇ ਆਯੁਰਵੈਦ ਨੂੰ ਪ੍ਰਮੋਟ ਵੀ ਕਰਦੇ ਆ, ਵੱਖ-ਵੱਖ ਵੀਡੀਓਜ਼ ਵੀ ਪਾਉਂਦੇ ਆ, ਉਹਨਾਂ ਦੀ ਗੱਲ ਸਿਰਫ ਸੈਕਸ ਤੋਂ ਸ਼ੁਰੂ ਹੁੰਦੀ ਹੈ, ਉੱਥੇ ਆ ਕੇ ਖਤਮ ਹੁੰਦੀ ਆ। ਪੋਡਕਾਸਟ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ, ਹਾਸੋਹੀਣੀਆਂ ਗੱਲਾਂ ਕੀਤੀਆਂ ਜਾਂਦੀਆਂ ਆਯੁਰਵੈਦ ਨੂੰ ਪ੍ਰਮੋਟ ਕਰਨ ਵਾਸਤੇ।
ਕੋਈ ਮਾੜੀ ਮੋਟੀ ਸ਼ਰਮ ਨਾਂ ਦੀ ਉਹਨਾਂ ਦੀ ਚੀਜ਼ ਨਹੀਂ, ਕੋਈ ਮਾੜੀ ਮੋਟੀ ਸ਼ਰਮ ਸ਼ੁਰਮ ਜਿਹੜੀ ਹੈ ਨਾ, ਬੰਦੇ ਇੱਕ ਸਾਈਡ 'ਤੇ ਰੱਖ ਕੇ ਗੱਲ ਕਰਦੇ ਆ। ਇਹ ਦੇਖੋ, ਪਰਮਾਤਮਾ ਨੇ ਬੰਦਾ ਬਣਾ ਦਿੱਤਾ ਸਾਰਾ, ਉਹਨੇ ਰਚਤੀ ਦੁਨੀਆ ਰਚੀ ਆ, ਸਭ ਨੂੰ ਪਤਾ ਵੀ ਕੀ ਹੋ ਰਿਹਾ। ਹੁਣ ਮੈਂ ਗੱਲ ਕਰਾਂ ਆਪਣੇ ਬਾਪ ਨੂੰ, ਬਾਪ ਕਹਾਂ ਵੀ ਆਹ ਮੇਰਾ ਬਾਪ ਬੈਠਾ, ਜੇ ਮੈਂ ਇਹ ਕਹਿ ਦੇਵਾਂ ਕਿ ਆਹ ਮੇਰੇ ਡੈਡੀ ਜੀ ਨੇ, ਇੰਨਾ ਹੀ ਫਰਕ ਆ ਨਾ ਗੱਲ ਕਰਨ ਦਾ।
ਫਰਕ।
ਉਹਨਾਂ ਨੂੰ ਗੱਲ ਕਰਨ ਦਾ ਘਰੇ ਕਿਵੇਂ ਕਰਦੇ ਹੋਣਗੇ ਮੈਨੂੰ ਨਹੀਂ ਸਭ। ਜਿਹੜੇ ਔਨ TV 'ਤੇ ਇੱਦਾਂ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਇੱਥੇ ਜਿੱਦਾਂ ਦੇ ਤਰੀਕੇ ਨਾਲ ਬੋਲਦੇ ਆ, ਉਹ ਘਰ ਕਿੱਦਾਂ ਬੋਲਦੇ ਹੋਣਗੇ, ਇਹ ਤਾਂ ਸਮਝ ਆਪਾਂ ਨੂੰ ਆਉਂਦੀ ਆ। ਸੁਭਾਅ ਤੋਂ ਪਤਾ ਲੱਗ ਜਾਂਦਾ ਬੰਦੇ ਦਾ। ਇਹੋ ਜਿਹੀਆਂ ਗੱਲਾਂ ਨੂੰ ਇੱਦਾਂ ਨਹੀਂ ਬੋਲਿਆ ਜਾ ਸਕਦਾ।